ਸੰਗਰੂਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਕੇਵਲ ਸਿੰਘ ਢਿੱਲੋਂ ਦਿੜਬਾ ਵਿਖੇ ਸੁਰਜੀਤ ਸਿੰਘ ਧੀਮਾਨ ਦੇ ਘਰ ਉਹਨਾਂ ਨੂੰ ਮਨਾਉਣ ਲਈ ਪਹੁੰਚੇ। ਜਦੋਂ ਮੀਡੀਆ ਨੂੰ ਪਤਾ ਲੱਗਿਆ, ਇਹ ਤਾਂ ਹੋ ਹੀ ਨਹੀਂ ਸਕਦਾ ਸੀ ਕਿ ਮੀਡੀਆ ਉੱਥੇ ਨਾ ਪਹੁੰਚਦਾ। ਜਦ ਮੀਡੀਆ ਉੱਥੇ ਪਹੁੰਚਿਆ ਤਾਂ ਮੀਡੀਆ ਤੋਂ ਧੀਮਾਨ ਪਰਿਵਾਰ ਨੇ ਵੀ ਦੂਰੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਲੇਕਿਨ ਦੇਖਣ ਵਾਲੀ ਗੱਲ ਇਹ ਰਹੀ ਕਿ ਕੇਵਲ ਸਿੰਘ ਢਿੱਲੋਂ ਨੂੰ ਉੱਥੋਂ ਸਿਰਫ ਚਾਹ ਪਿਲਾ ਕੇ ਹੀ ਭੇਜ ਦਿੱਤਾ ਗਿਆ, ਜਦ ਕਿ ਸੁਰਜੀਤ ਸਿੰਘ ਧੀਮਾਨ ਦੇ ਭਤੀਜੇ ਜਸਵਿੰਦਰ ਧੀਮਾਨ ਦਾ ਇਹ ਕਹਿਣਾ ਹੈ ਕਿ ਕੇਵਲ ਸਿੰਘ ਢਿੱਲੋਂ ਚਾਹ ਪੀਣ ਆਏ ਸੀ, ਉਹਨਾਂ ਨੂੰ ਚਾਹ ਪਿਲਾ ਕੇ ਵਾਪਸ ਭੇਜ ਦਿੱਤਾ ਗਿਆ ਹੈ। ਕਿਸੇ ਵੀ ਤਰ੍ਹਾਂ ਦਾ ਸਮਝੌਤਾ ਅਜੇ ਨਹੀਂ ਹੈ ਅਤੇ ਉਹਨਾਂ ਨੇ ਮੀਡੀਆ ਅੱਗੇ ਕੋਈ ਵੀ ਗੱਲ ਕਹਿਣ ਤੋਂ ਗੁਰੇਜ਼ ਕੀਤਾ, ਨਾ ਹੀ ਕੈਮਰੇ ਅੱਗੇ ਆਉਣ ਲਈ ਤਿਆਰ ਹੋਏ। ਪਰ ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਸੁਰਜੀਤ ਸਿੰਘ ਧੀਮਾਨ ਨੇ ਜੋ ਚਣੇ ਚਬਾਉਣ ਵਾਲੀ ਗੱਲ ਕਹੀ ਸੀ, ਕਿ ਉਹਨਾਂ ਚਣਿਆਂ ਦਾ ਸਵਾਦ ਕੇਵਲ ਸਿੰਘ ਢਿੱਲੋਂ ਨੂੰ ਵੀ ਦੇਖਣਾ ਪਵੇਗਾ ਜਾਂ ਫਿਰ ਮਹਾਰਾਜਾ ਕੈਪਟਨ ਸਿੰਘ ਇਸ ਦੇ ਉੱਪਰ ਕੋਈ ਹੋਰ ਸਿਆਸਤ ਲੈ ਕੇ ਆਣਗੇ। ਇਹ ਇੱਕ ਵੇਖਣ ਵਾਲੀ ਗੱਲ ਹੋਵੇਗੀ। Prime Punjab News.
ਤਰ੍ਹਾਂ ਦੀ ਵਿਚਾਰ ਚਰਚਾ ਹੋਈ?
ਧੀਮਾਨ ਧੀਮਾਨ ਸਾਹਿਬ ਮੇਰੇ ਭਰਾ ਨੇ ਜੀ। ਸਾਡੀ ਪਿਛਲੇ ਚਾਲੀ ਸਾਲ ਤੋਂ ਦੋਸਤੀ ਹੈ, ਹਮੇਸ਼ਾ ਇਕੱਠੇ ਰਹੇ ਹਾਂ। ਮੇਰੇ ਕੁਲੀਗ ਵੀ, ਅਸੀਂ ਐਮਐਲਏ ਵੀ ਇਕੱਠੇ ਰਹੇ ਹਾਂ। ਅੱਜ ਵੀ ਧੀਮਾਨ ਸਾਹਿਬ ਕੋਲ ਚਾਹ ਪੀਣ ਆਏ ਹਾਂ। ਸਾਡਾ ਪਰਿਵਾਰ ਆ, ਅਸੀਂ ਸਾਰਾ ਲਈ ਇਲੈਕਸ਼ਨ ਦੇ ਵਿੱਚ ਸਾਰੇ ਇਕੱਠੇ ਹੋ ਕੇ ਚੱਲਦੇ ਹਾਂ। ਤੁਹਾਨੂੰ ਪਤਾ ਸਾਡੀ ਪਾਰਟੀ ਇੱਕ ਆ।
ਠੀਕ ਹੈ।
ਧੀਮਾਨ ਸਾਹਿਬ, ਜਿਸ ਤਰ੍ਹਾਂ ਨਾਰਾਜ਼ਗੀ ਦੀ ਗੱਲਾਂ ਚੱਲ ਰਹੀਆਂ ਨੇ
ਕੋਈ ਨਾਰਾਜ਼ਗੀ ਨਹੀਂ ਜੀ। ਮੈਂ ਤਾਂ ਪਿਛਲੇ ਸ਼ੁਰੂ ਤੋਂ ਕਹਿੰਦਾ, ਕਾਹਦੀ ਨਾਰਾਜ਼ਗੀ? ਅਸਾਂ ਸਾਰਾ ਪਰਿਵਾਰ ਆ। ਕਾਂਗਰਸ ਪਾਰਟੀ ਵਧੀਆ, ਸਾਰੇ ਖੁਸ਼।
ਵਧੀਆ ਚਾਹ ਪੀਤੀ ਹੈ ਜੀ।
ਤੁਹਾਡੀ ਚੋਣ, ਤੁਹਾਡੀ ਕੰਪੇਨ ਦੇ ਵਿੱਚ ਧੀਮਾਨ ਸਾਹਿਬ ਪ੍ਰਚਾਰ ਕਰਨ?
ਕਿਉਂ ਨਹੀਂ ਆਉਣਗੇ? ਮੇਰੇ ਭਰਾ ਨੇ ਜੀ। ਧੀਮਾਨ ਸਾਹਿਬ ਹੁਣੇ ਕਹਿੰਦੇ ਜਿੱਥੇ ਮਰਜ਼ੀ ਮਿਲਿਆ ਚਲੋ।
ਜਿਵੇਂ कहते हैं चाय पे चर्चा।
<laughs>
ਠੀਕ ਹੈ, ਚਲੋ ਜੀ।